ਅੱਜ ਤੁਸੀਂ ਦੇਖ ਸਕਦੇ ਹੋ ਇੰਡਸਟਰੀ ਦੇ ਮਹਾਨ ਕਲਾਕਾਰ ਜਿਨ੍ਹਾਂ ਨੂੰ ਅਸੀਂ ਸੁਣਦੇ ਵੱਡੇ ਹੋਏ ਆ ਬਾਈ ਹਰਜੀਤ ਹਰਮਨ ਜੀ ਬਾਈ ਰਵਿੰਦਰ ਗਰੇਵਾਲ ਜੈਲੀ ਵੀਰ ਬਾਈ ਪ੍ਰੀਤ ਹਰਪਾਲ ਜੀ ਹਰਜੀਤ ਹਰਮਨ ਬਾਈ ਰਵਿੰਦਰ ਗਰੇਵਾਲ ਜਿਨ੍ਹਾਂ ਨੇ ਹੁਣ ਤੱਕ ਸਾਫ ਸੁਥਰੀ ਜਿਹੜੀ ਗਾਇਕੀ ਉਹ ਕੀਤੀ ਆ ਜਿੰਨੀ ਸਾਫ ਸੁਥਰੀ ਬਾਈ ਉਹਨਾਂ ਨੇ ਗਾਇਕੀ ਕੀਤੀ ਆ ਉਨਾਂ ਹੀ ਸਾਫ ਸੁਥਰਾ ਬਾਈ ਉਹਨਾਂ ਦਾ ਦੈੜਾ ਅਸੀਂ ਇਸ ਟਾਈਮ ਫਾਜ਼ਲ ਆ ਸੱਤ ਲੋਈ ਦਰਿਆ ਦੇ ਨਾਲ ਖੜੇ ਆ ਤੇ ਦਰਿਆ ਤੋਂ ਪਰਲੇ ਪਾਸੇ ਰਾਸ਼ਨ ਪਾਣੀ ਮਹੱਈਆ ਕਰਵਾਉਣਾ ਜਰੂਰਤਮੰਦ ਪਰਿਵਾਰਾਂ ਤੱਕ ਬਹੁਤ ਮੁਸ਼ਕਲ ਸੀ ਸਾਰੀ ਸਮੂਚੀ ਇਹਨਾਂ ਦੀ ਟੀਮ ਦੇ ਵੱਲੋਂ ਜਿਹੜੀਆਂ ਦੋ ਟੈਸਟੀਆਂ ਨੇ ਦੋ ਬੇੜੀਆਂ ਨੇ ਉਹ ਸ਼੍ਰੀ ਸੁਖਮਨੀ ਸਭ ਸੇਵਾ ਸੁਸਾਇਟੀ ਨੂੰ ਦਿੱਤੀਆਂ ਗਈਆਂ ਨੇ ਭਾਈ ਹਰਜੀਤ ਹਰਮਨ ਤਾਂ ਪਹਿਲਾਂ ਵੀ ਕਹਿੰਦੇ ਸੀ ਕਹਿੰਦੇ ਵੀ ਸੇਵਾ ਦੋਪਤ ਰਹਿਣੀ ਚਾਹੀਦੀ ਆ ਪਰ ਸਾਡਾ ਆਪਦੇ ਵੱਲੋਂ ਹੀ ਸਾਨੂੰ ਇੱਕ ਹੁੰਦਾ ਵੀ ਜਿੰਨਾ ਜਿਹੜੇ ਕਲਾਕਾਰਾਂ ਨੇ ਅੱਗੇ ਹੋ ਕੇ ਆ ਸਾਡੀ ਖਾਤਰ ਇੰਨਾ ਕੁਸ਼ ਕੀਤਾ ਵੀ ਉਹ ਵੀ ਅਸੀਂ ਦੁਨੀਆ ਦੇ ਸਾਹਮਣੇ ਲੈ ਕੇ ਆਈਏ ਕਿਉਂਕਿ ਮਾੜੀਆਂ ਚੀਜ਼ਾਂ ਦਾ ਹਰੇਕ ਪਰੋਸ ਦਿੰਦਾ ਜਿਹੜੇ ਚੰਗੇ ਕਰਮਾ ਉਹ ਵੀ ਅੱਗੇ ਲੈ ਕੇ ਆਉਣੇ ਬਹੁਤ ਜ਼ਰੂਰੀ ਹੁੰਦੇ ਆ ਸੋ ਦਿਲੋਂ ਅਸੀਂ ਧੰਨਵਾਦ ਕਰਦੇ ਆ ਸਮੂਚੀ ਟੀਮ ਦਾ ਸਮੂਚੇ ਕਲਾਕਾਰਾਂ ਦਾ ਬਹੁਤ ਬਹੁਤ ਧੰਨਵਾਦ ਜੀ ਧੰਨਵਾਦ ਤਾਂ ਵੈਸੇ ਇਤਨਾ ਥੋੜਾ ਕਰਨਾ ਬੰਦਾ ਨਹੀਂ ਸਾਰੇ ਵੀ ਬੜੇ ਤੁ ਨੂੰ ਮਨੂ ਝੁੱਟੇ ਹੋਏ ਆ ਸੋ ਇਹੀ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਆਂ ਕਿ ਪ੍ਰਮਾਤਮਾ ਛੇਤੀ ਇਸ ਪਿੱਤਾਂ ਦੀ ਘੜੀ ਦੇ ਵਿੱਚੋਂ ਪੰਜਾਬ ਨੂੰ ਬਾਹਰ ਕੱਢੇ ਆ ਸਸੀਕਲ ਜੀ ਤੇ ਜਦੋਂ ਹੜਾ ਆਏ ਸਾਨੂੰ ਪਤਾ ਸੀ ਵੀ ਲੋਕਾਂ ਨੂੰ ਸਹਾਇਤਾ ਦੀ ਲੋੜ ਪਊ ਅਸੀਂ ਦੇਖਦੇ ਰਹੇ ਲੱਖਣ ਪਾਣੀ ਤਾਂ ਸਿਰੋ ਪੰਜਾਬੀਆਂ ਦਾ ਦਿਲ ਇਹ ਬਹੁਤ ਵੱਡਾ ਹੈ ਇਹ ਤਾਂ ਦੂਜੀਆਂ ਸਟੇਟਾਂ ਦੇ ਕਿਤੇ ਇਹ ਜੀ ਘੜੀ ਆਉਂਦੀ ਇੱਥੋਂ ਉਹਨਾਂ ਨੂੰ ਭੁੱਖਾ ਲਈ ਰਹਿਣ ਜਦੋਂ ਇੱਥੇ ਪੰਜਾਬ 'ਚ ਤਾਂ ਇਹ ਤਾਂ ਹੋ ਨਹੀਂ ਸਕਦਾ ਸੀ ਕਿ ਸਾਡੇ ਆਪਣੇਾਂ ਤੇ ਇਹ ਮੁਸੀਬਤ ਪਈ ਹੋਵੇ ਉਹ ਭੁੱਖੇ ਰਹਿਣ ਤੇ ਮੈਂ ਇਧਰ ਫਾਜ਼ਲ ਕਾ ਕੋ ਸਾਡੇ ਕੋਲ ਹਿੰਦੂਰੀ ਇਹ ਭਾਈ ਸੁਪਰੀ ਸੁਸਾਇਟੀ ਤੋਂ ਸੁਸਾਇਟੀ ਤੋਂ ਇਹਨਾਂ ਨੂੰ ਫੋਨ ਕੀਤਾ ਵੀ ਕੀ ਚੱਲ ਰਿਹਾ ਕਹਿੰਦੇ ਰਸਲ ਪਾਣੀ ਦਾ ਬਹੁਤ ਆ ਵੀ ਸਭ ਤੋਂ ਔਖੀ ਉਹਨਾਂ ਤੱਕ ਪਹੁੰਚਾਉਣ ਦਾ ਪ੍ਰੋਬਲਮ ਹੈ ਇਹ ਜੀ ਜੀ ਰਿਪੋਰਟਸ ਵਗੈਰਾ ਦੀ ਨੂੰ ਅਸੀਂ ਫਿਰ ਲੱਭੀਆਂ ਚਲੋ ਪੰਜਾਬੀ ਇਹ ਤਾਂ ਵੀ ਅਸੀਂ ਦੇਤੀਆਂ ਕਿਉਂਕਿ ਅਸੀਂ ਤਾਂ ਇਹ ਕਹਿੰਦੇ ਆ ਕਿ ਪੈਸਾ ਲੋਕਾਂ ਦੀ ਹੈ ਜਿੱਤੇ ਅਸੀਂ ਗੱਡੀਆਂ ਚ ਚਲੇ ਬਿਟੀਆਂ ਜਿਸੇ ਅਫਗਾਨ ਮੱਝ ਦੇ ਆਪਣੇ ਨਾਲ ਨਾਲ ਖੜ ਸਕੇ ਸਾਡਾ ਫਾਇਦਾ ਕੀ ਹੋਇਆ ਤੇ ਉਹ ਸਾਰੀਆਂ ਬੋਟਾਂ ਜਿਹੜੀ ਹੈਗੀਆਂ ਸੀ ਮੇਰੇ ਖਿਆਲ ਦੇ ਵਿੱਚ ਰੋਪੜ ਬਣਦੀਆਂ ਜੀ ਕਿਤੇ ਜਲੰਧਰ ਹੁਸ਼ਿਆਰਪੁਰੋਂ ਸਾਰੀਆਂ ਚੱਕ ਲਈਆਂ ਆਪਣੇ ਪੰਜਾਬੀਆਂ ਨੇ ਜਿੱਥੇ ਜਿੱਥੇ ਹੱਥ ਪਿਆ ਉਹ ਦਿੱਲੀ ਸਾਨੂੰ ਮਿਲ ਗਈ ਜੀ ਫਿਰ ਦੋ ਬੋਟਸ ਮੈਂ ਰਵਿੰਦਰ ਗਰੇਵਾਲ ਜੈਲੀਬਾਈ ਹੋ ਗਿਆ ਤੇ ਦੀਪ ਢਿੱਲੋਂ ਰਹੀ ਸਾਰਿਆਂ ਨੇ ਪ੍ਰੀਤਪਾਲ ਬਾਈ ਉਰੀ ਅਸੀਂ ਗੜ ਮਿਲ ਕੇ ਹੋਰ ਸੱਜਣਾਂ ਦੀ ਮਦਦ ਦੇ ਨਾਲ ਅਸੀਂ ਫਿਰ ਪਰਸੋਂ ਉੱਥੇ ਚਲੇ ਗਏ ਤਦੋਂ ਅੱਜ ਉਹ ਬੋਟੇ ਇੱਥੇ ਪਹੁੰਚ ਗਏ ਸਾਨੂੰ ਵੀ ਖੁਸ਼ੀ ਹੁੰਦੀ ਹੈ ਜਦੋਂ ਇਹ ਲੈ ਕੇ ਜਾਂਦੇ ਆ ਖਾਣ ਪੀਣ ਦਾ ਰਸ ਨੂੰ ਉਹ ਪਰਿਵਾਰਾਂ ਤੱਕ ਜਿੱਥੇ ਜਿਹੜੇ ਪਾਣੀ ਦੀ ਚਾਰਜ ਕੋਈ ਡਿਵੈਲਪਮੈਂਟ ਨਹੀਂ ਤੇ ਲੋੜ ਪਊਗੀ ਜਦੋਂ ਇਹ ਹੜ ਨਿਕਲ ਕੇ ਉਦੋਂ ਲੋੜ ਪਊਗੀ ਫਿਰ ਪਤਾ ਲੱਗੂ ਕਿਹਦਾ ਘਰ ਟਹਿ ਗਿਆ ਜਿਹਦੀ ਫਸਲ ਬਰਬਾਦ ਹੋ ਗਈ ਸੋ ਪ੍ਰਮਾਤਮਾ ਮੋੜ ਸੌਖੀ ਘੜੀ ਲੈ ਕੇ ਆਵੇ ਸਾਡੇ ਪੰਜਾਬ ਤੇ ਜੋਤੀ ਜੋ ਦਿਵਸ ਹੈ ਜਿਵੇਂ ਗੁਰੂ ਅਮਰਦਾਸ ਜੀ ਤੇ ਗੁਰਗੱਦੀ ਦਿਵਸ ਸ੍ਰੀ ਗੁਰੂ ਰਾਮਦਾਸ ਜੀ ਨੂੰ ਸਮਰਪਿਤ ਗੁਰਮਤਿ ਪ੍ਰਚਾਰ ਫੇਰੀ ਗੁਰਦੁਆਰਾ ਗੁਰੂ ਦਸ਼ਮੇਸ਼ ਦਰਬਾਰ 7000 ਬਿਬਲੇ ਰੋਡ ਬੈਕਰਫੀਲਡ ਕੈਲੀਫੋਰਨੀਆ ਵਿੱਚ ਮਨਾਇਆ ਜਾ ਰਿਹਾ ਹੈ ਗਿਆਨੀ ਪ੍ਰਤਪਾਲ ਸਿੰਘ ਜੀ ਪਟਿਆਲਾ ਹੈੱਡ ਗ੍ਰੰਥੀ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਇਸ ਸਮਾਗਮ ਦਾ ਹਿੱਸਾ ਰਹਿਣਗੇ 1 ਸਤੰਬਰ 2025 ਤੋਂ 7 ਸਤੰਬਰ 2025 ਤੱਕ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਤੁਸੀਂ ਵੀ ਬਨੋ ਇਸ ਦਾ ਹਿੱਸਾ ਵਧੇਰੇ ਜਾਣਕਾਰੀ ਲਈ ਤੁਸੀਂ ਭਾਈ ਗੁਰਮੀਲ ਸਿੰਘ ਜੀ ਦੇ ਨਾਲ ਸੰਪਰਕ ਕਰ ਸਕਦੇ ਹੋ ਉਹਨਾਂ ਦਾ ਨੰਬਰ ਹੈ +1